ਜਦੋਂ ਲੋਕ ਟਰੋਲ ਕਰਦੇ ਨੇ, ਪਿੱਛੇ ਹੀ ਪੈ ਜਾਂਦੇ ਨੇ ਮਤਲਬ ਕਿਸੇ ਇੱਕ ਗੱਲ ਦੇ ਉੱਪਰ, ਕਿਵੇਂ ਲੱਗਦਾ ਤੁਹਾਨੂੰ?
ਹੂੰ ਹੂੰ
ਬੁਰਾ ਲੱਗਦਾ ਜਾਂ ਚੰਗਾ ਲੱਗਦਾ?
ਸਟਾਰਟਿੰਗ 'ਚ ਸਟਾਰਟਿੰਗ 'ਚ ਵੀ ਮੰਨ ਲਓ ਵੀ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਆਹ ਦਸਾਂ ਸਾਲਾਂ 'ਚ
ਹਾਂਜੀ। ਹੂੰ
ਵੀ ਸ਼ੁਰੂ 'ਚ ਮੈਨੂੰ ਲੱਗਦਾ ਹੁੰਦਾ ਸੀ ਥੋੜ੍ਹਾ ਜਿਹਾ, ਹਾਂ ਹਾਂ, ਜਦੋਂ ਫਿਰ ਮੈਂ ਪੜ੍ਹਦਾ ਸੀ ਨਾ ਕਮੈਂਟਸ,
ਜਦੋਂ ਮੀਂਹ ਵਾਲੀ ਗੱਲ ਹੋਈ ਹੋਣੀ ਜੀ। ਹਾਂ
ਜੀ,
ਉਦੋਂ ਅੰਦਰ ਦੁਖਦਾ ਸੀ,
ਹਾਂ।
ਹੂੰ ਹੂੰ
ਪਰ ਹੁਣ ਨਹੀਂ। ਹੁਣ
ਕਮੈਂਟ ਪੜ੍ਹਦੇ ਹੋ?
ਹੁਣ ਪੜ੍ਹਦੇ ਹੋ?
ਹੁਣ ਤਾਂ ਮੈਂ ਪੜ੍ਹਦਾ ਵੀ ਹਾਂ ਤੇ ਆਪ ਸੈਂਡ ਵੀ ਕਰਦਾ ਸਾਰਿਆਂ ਨੂੰ। ਮੇਰੀ ਜੋ ਕੋਈ ਮੇਰਾ ਮਜ਼ਾਕ ਵੀ ਬਣਾ ਦੇ ਨਾ ਮੰਨ ਲਓ,
ਹਾਂ ਹਾਂ।
ਜੀ ਜੀ।
ਮੈਂ ਆਪ ਵੀ ਹੱਸਦਾ ਉਹਨੂੰ ਵੇਖ ਕੇ
ਹੂੰ
ਵਾਹ ਜੀ ਵਾਹ।
ਤੇ ਮੈਂ ਗਾਂਹ ਵੀ ਸੈਂਡ ਕਰਦਾ ਮਹਾਰਾਜ।
ਓਏ ਹੋਏ।
ਵੀ ਕਹਿਣ ਤੋਂ ਭਾਵ ਹੈ ਵੀ ਹੁਣ ਆਪਾਂ ਆਨੰਦ ਵਿੱਚ,
ਹਾਂ,
ਅੱਛਾ, ਮਤਲਬ ਉਹ ਚੰਗਾ ਮਾੜਾ ਨਹੀਂ ਲੱਗਦਾ।
ਹੁਣ ਨਹੀਂ ਆਪਾਂ ਨੂੰ ਮੈਨੂੰ ਜਮਾ ਹੀ ਨਹੀਂ, ਠੀਕ ਹੈ ਨਾ।
ਹੂੰ
ਵੀ ਉਹ ਚੀਜ਼ ਤੋਂ ਉੱਤੇ ਉੱਠ ਗਏ ਤੁਸੀਂ।
ਮਹਾਰਾਜ ਮੇਰਾ ਯਾਰ ਇੱਕੋ ਹੀ ਹੈ,
ਹਾਂ।
ਹੂੰ
ਉਹਨੇ ਹੀ ਨਿਭਣਾ।
ਵਾਹ ਜੀ
ਬਿਲਕੁਲ। ਨਹੀਂ ਤੇ ਉਹਦੇ ਵਿੱਚ ਵੀ ਤਾਂ ਦੋ ਰੂਪ ਹੁੰਦੇ ਨੇ, ਇੱਕ ਤਾਂ ਤੁਹਾਨੂੰ ਕੋਈ ਸੋਸ਼ਲ ਮੀਡੀਆ ਤੇ ਟਰੋਲ ਕਰ ਰਿਹਾ, it's okay, ਤੁਹਾਡੇ ਸਾਹਮਣੇ ਨਹੀਂ ਬੰਦਾ ਬੈਠਾ।
ਬਹੁਤ
ਹੁਣ ਕਈ ਵਾਰੀ ਸਾਹਮਣੇ ਲੋਕ ਵੀ ਬੈਠੇ ਨੇ, ਮਤਲਬ ਕੋਈ ਇਸ ਤਰ੍ਹਾਂ ਦੀ ਕਮੈਂਟ ਪਾਸ ਕਰ ਦਿੰਦੇ ਨੇ, ਕਿਉਂਕਿ ਜਦੋਂ ਤੁਸੀਂ ਸੁਣਦੇ ਹੋ, ਤੁਹਾਡੇ ਕੰਨ ਸੁਣ ਰਹੇ ਨੇ ਕੋਈ ਗੱਲ
ਇੱਕ ਮਿੰਟ ਲਿਸਨ, ਬੇਨਤੀ ਹੈ, ਮੈਂ ਮੂੰਹ ਤੇ ਕੁੱਤਾ, ਕੰਜਰ, ਤਰਖਾਣ, ਗੰਦੀਆਂ ਗਾਲਾਂ ਮਾਂ ਭੈਣ ਦੀਆਂ ਮੂੰਹ ਤੇ ਸੁਣੀਆਂ,
ਲੋਕਾਂ ਕੋਲੋਂ।
ਮੂੰਹ ਤੇ ਸੁਣੀਆਂ ਮੈਂ, ਠੀਕ ਹੈ।
ਹੂੰ ਹੂੰ
ਤੇ ਕਮੈਂਟ ਤਾਂ ਕੋਈ ਚੀਜ਼ ਹੀ ਨਹੀਂ ਹੈਗੀ ਉਹਦੇ ਮੂਹਰੇ।
ਕਿਆ ਬਾਤ,
ਆਓ, ਉਹ ਤਾਂ ਕਿਉਂਕਿ ਵੇਖ ਨਹੀਂ ਰਹੇ ਤੁਸੀਂ, ਤੇ ਉਦੋਂ ਨਹੀਂ ਜ਼ਿਆਦਾ ਮਤਲਬ ਫਿਰ ਹੁਣ ਤੁਸੀਂ ਉਹ ਵੀ ਮਹਿਸੂਸ ਕਰਨਾ ਬੰਦ ਕਰਤਾ ਹੁਣ।
ਹਾਂਜੀ, ਬਿਲਕੁਲ ਹੀ ਮਹਾਰਾਜ।
ਹੂੰ
ਆਪਾਂ ਤੁਸੀਂ ਦੇਖੋ ਨਾ, ਮੇਰੀ ਨਿੱਤ ਕੋਈ ਨਾ ਕੋਈ ਵਧੀਆ ਤੋਂ ਵਧੀਆ ਹਾਸੇ ਵਾਲੀ ਹੋਈ ਆਏਗੀ।
ਹੂੰ ਹੂੰ
ਜੇ ਮੈਂ ਦਿਮਾਗ ਤੇ ਹੁਣ ਬੋਝ ਬਣਾ ਕੇ ਪੈ ਜਾ, ਉਹਨੂੰ ਤਾਂ ਮੈਂ ਡਿਪਰੈਸ਼ਨ 'ਚ ਚਲੇ ਜਾਣਾ ਸੀ।
ਹੂੰ।
ਬਹੁਤ ਵਧੀਆ।